ਕੰਟਰੋਵਰਸੀ ਕਰਨੀ ਹੈ ਤੁਹਾਡੇ ਨਾਲ, ਕੰਟਰੋਵਰਸੀ ਕਰ ਲਓ।
ਦੋ ਗੱਲਾਂ ਕਹਿੰਦੇ ਸੀਗੇ ਜੀ ਉਹ,
ਫਿਰ ਉਹ ਧਮਕੀ ਵਾਂਗੂ ਲੱਗੇ ਕਰਨ, ਕੋਈ ਨਾ ਕੰਮ ਦਾ ਪਤਾ ਲੱਗ ਜੂ, ਤੁਹਾਡੀ ਛਿੱਤਰ ਪਰੇਡ ਕਰਾਈ, ਐਂ ਕਰਾਈ। ਸਾਡੇ ਨਾਲ ਤਾਂ ਪਹਿਲੀ ਵਾਰ ਬਣੀ ਸੀ, ਸਾਨੂੰ ਇਹ ਮੈਸੇਜ ਆਏ ਨੇ।
ਪਰ ਅਸੀਂ ਨਹੀਂ ਕਰ ਸਕਦੇ ਜੀ ਇਹੋ ਜਿਹਾ ਕੁਛ, ਕਿਉਂਕਿ ਸਾਡਾ
ਤਾਂ ਉਹ ਸੀਨ ਅਸੀਂ ਥੋੜੇ ਬਹੁਤੇ ਥੋੜੇ ਜ਼ਿਆਦਾ ਦਿਖਾ ਦਿੰਦੇ ਸੀ ਮਤਲਬ।
ਜਿਵੇਂ ਤੁਸੀਂ ਆਪਾਂ ਜੀ ਕ੍ਰਾਈਮ ਪੈਟਰੋਲ ਦੇ ਵਿੱਚ ਦੇਖਦੇ ਹਾਂ ਜੀ ਕਿਵੇਂ ਸੀਨ ਹੁੰਦੇ ਨੇ।
ਹਾਂਜੀ
ਹਾਂ, ਬਿਲਕੁਲ ਬਿਲਕੁਲ, ਸਾਵਧਾਨ ਇੰਡੀਆ, ਕ੍ਰਾਈਮ ਪੈਟਰੋਲ ਹੋ ਗਿਆ।
ਹਾਂਜੀ ਹਾਂਜੀ।
ਹਾਂਜੀ, ਉਸ ਟਾਈਪ ਹੀ ਕ੍ਰਾਈਮ ਦੀ ਸਟੋਰੀ ਸੀ, ਬਾਕੀ ਸਟੋਰੀ ਵਾਈਜ਼ ਚੱਲਦਾ ਸੀ, ਕੋਈ ਐ ਨਹੀਂ ਹੈਗਾ ਵੀ ਉਹਦੇ ਵਿੱਚ ਸਟੋਰੀ ਸ਼ੁਰੂ ਹੋਈ ਦਾ ਵੀ ਲੱਚਰਤਾ ਹੀ ਦਿਖਾਤੀ ਸਾਰੀ,
ਮਤਲਬ ਮਤਲਬ ਕਿ ਸਟੋਰੀ ਦੇ ਵਿੱਚ ਐਂਡ ਤੇ ਨਿਚੋੜ ਨਿਕਲਦਾ ਸੀਗਾ ਜੀ ਇੱਕ ਸਟੋਰੀ ਦਾ। ਹਾਂਜੀ
ਵੀ ਇਹ ਕ੍ਰਾਈਮ ਕਿੱਥੋਂ ਸ਼ੁਰੂ ਹੋਇਆ ਜੀ, ਕਿਵੇਂ ਇਹ ਵੱਧਦਾ ਗਿਆ, ਕਿਵੇਂ ਕਤਲ ਤੱਕ ਦੀ ਨੌਬਤ ਆ ਗਈ।
ਵੈਸੇ ਕਹਿਣ ਦਾ ਮਤਲਬ ਹੈ ਫਿਰ ਆਪਣਾ ਕੰਟੈਂਟ ਠੀਕ ਲੱਗਦਾ ਸੀਗਾ ਕਿ ਤੁਸੀਂ ਇੱਕ ਲਾਸਟ ਵਿੱਚ ਮੈਸੇਜ ਦਿੰਦੇ ਹੋ, ਪਰ ਵਿੱਚ ਵਿਚਾਲੇ ਜਿਹੜਾ ਉਹਨੂੰ ਪੂਰਾ ਕਰਨ ਵਾਸਤੇ ਵਿੱਚ ਜਿਹੜੀਆਂ ਜਿਹੜੀ ਸਟੋਰੀ ਚਲਾਉਂਦੇ ਹੋ ਜਾਂ ਡਾਇਲੋਗਬਾਜੀ ਜਿਹੜੀ, ਉੱਥੋਂ ਲੱਗਦਾ ਕਿ ਖਰਾਬ ਹੈ। ਕਹਿਣ ਦਾ ਮਤਲਬ ਹੈ ਜਿਹੜੀ ਤੁਸੀਂ ਆਪਣੀ ਗਲਤੀ ਮੰਨੇ ਹੋ, ਉਹ ਇਸੇ ਕਰਕੇ ਮੰਨੇ ਹੋ ਕਿ ਤੁਹਾਨੂੰ ਉਹਨਾਂ ਚੀਜ਼ਾਂ ਕਰਕੇ ਡਾਊਟ ਪਿਆ ਕਿ ਸਾਡਾ ਕੰਟੈਂਟ ਮਾੜਾ ਹੈ, ਜਾਂ ਤੁਹਾਨੂੰ ਕਿਸੇ ਨੇ ਫੋਨ ਕਰਕੇ ਵੀ ਧਮਕੀ ਦਿੱਤੀ ਹੈ?
ਹਾਂਜੀ ਹਾਂਜੀ
ਜਿਵੇਂ ਹੁਣ ਅੰਮ੍ਰਿਤਪਾਲ ਮਹਿਰੋਂ ਨੇ ਇੱਕ ਚੇਤਾਵਨੀ ਸਾਰਿਆਂ ਨੂੰ ਦਿੱਤੀ ਸੋਸ਼ਲ ਮੀਡੀਆ ਉੱਤੇ ਕਿ ਜਿਹੜੇ ਬੰਦੇ ਵੀ ਇੱਦਾਂ ਦਾ ਕੰਟੈਂਟ ਬਣਾਉਣਗੇ ਜਾਂ ਕਰਦੇ ਨੇ
ਹਾਂਜੀ
ਹਾਂਜੀ
ਤੇ ਉਹ ਸਾਵਧਾਨ ਹੋ ਜਾਣ ਕਿ ਨੰਬਰ ਹਰ ਇੱਕ ਦਾ ਆ ਸਕਦਾ, ਔਰ ਜਿਹੜੀ ਪਾਰਕਿੰਗ ਹੈ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਨੇ, ਇਕੱਲੇ ਬਠਿੰਡੇ ਦੀ ਪਾਰਕਿੰਗ ਨਹੀਂ ਹੈਗੀ।
ਹਾਂਜੀ
ਹਾਂਜੀ।
ਹਾਂਜੀ ਹਾਂਜੀ।
ਸੋ ਉਸ ਤੋਂ ਬਾਅਦ ਚੇਤਾਵਨੀ ਤੁਹਾਨੂੰ ਪਰਸਨਲੀ ਤੌਰ ਤੇ ਕਿਸੇ ਜਥੇਬੰਦੀ ਦੀ ਜਾਂ ਕਿਸੇ ਹੋਰ ਬੰਦੇ ਦੀ ਐਸੀ ਆਈ ਕਿ ਜਿਹਨੇ ਤੁਹਾਨੂੰ ਕੰਟੈਂਟ ਬਣਾਉਣ ਤੋਂ ਰੋਕਿਆ ਹੋਵੇ,
ਨਹੀਂ, ਸਾਨੂੰ ਹੋਰ ਕਿਸੇ ਦੀ ਧਮਕੀ ਤਾਂ ਨਹੀਂ ਆਈ, ਪਰ ਇਹ ਫੇਕ ਪੇਜਾਂ ਵਾਲੇ ਨੇ ਜਿਹੜੇ ਉਹ ਸਾਡੀ ਵੀਡੀਓ ਚੱਕ ਚੱਕ ਕੇ ਪਾਉਣ ਲੱਗ ਰਹੇ ਸੀਗੇ ਤੇ
ਉਹ ਉਹ ਵੀਡੀਓ ਪਾ ਪਾਈ ਉਹ ਤੇ ਮੈਂਸ਼ਨ ਕਰੀ ਜਾਂਦੇ ਸੀ ਵੀ ਭਾਈ amritpalsinghmehron ਨੂੰ ਮੈਂਸ਼ਨ ਕਰੋ, ਇਹਨਾਂ ਦਾ ਇਲਾਜ ਕਰੋ, ਇਹਨਾਂ ਦਾ ਐਂ ਕਰੋ ਜੀ।
ਵੀ ਇਹਨਾਂ ਦਾ ਪਤਾ ਕਰਾਓ ਕਿਹੜੇ ਪਿੰਡ ਦੇ ਨੇ, ਕਿਹੜੇ ਸ਼ਹਿਰ ਦੇ ਨੇ, ਤੇ ਇੱਦਾਂ ਇੱਦਾਂ ਦੀਆਂ ਮਤਲਬ ਕਿ ਸਾਡੀਆਂ ਵੀਡੀਓ ਚੱਕ ਚੱਕ ਕੇ ਕਲਿੱਪਾਂ ਕੱਟ ਕੱਟ ਕੇ ਛੋਟੀਆਂ ਛੋਟੀਆਂ ਜਿਹਨੇ ਸਾਨੂੰ ਇੰਸਟਾਗ੍ਰਾਮ ਦੇ ਉੱਤੇ ਪਾਈਆਂ ਹੋਈਆਂ ਸੀਗੀਆਂ, ਉਹ ਦ- ਦੂਜੇ ਫੇਕ ਪੇਜਾਂ ਨੇ ਚੱਕ ਚੱਕ ਕੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਉੱਤੇ ਟਾਈਟਲ ਲਿਖਦਿਆ ਕਰਨ ਵੀ ਇਹਨਾਂ ਦਾ ਪਤਾ ਕਰਾਓ ਕਿਹੜੇ ਪਿੰਡ ਦੇ ਨੇ।
ਤੇ ਉਸ ਤੋਂ ਬਾਅਦ ਮਨ 'ਚ ਡਰ ਬੈਠ ਗਿਆ?
ਹਾਂਜੀ, ਜਦੋਂ ਫੇਕ ਪੇਜਾਂ ਵਾਲੇ ਨੇ ਵੀਡੀਓ ਚੱਕ ਚੱਕ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਮਨ ਦੇ ਵਿੱਚ ਹੋ ਹੀ ਜਾਂਦਾ।
ਤੁਸੀਂ ਉਹਨਾਂ ਪੇਜਾਂ ਵਾਲਿਆਂ ਦੀ ਤੁਸੀਂ ਉਹਨਾਂ ਪੇਜਾਂ ਵਾਲਿਆਂ ਦੀ ਰਿਪੋਰਟ ਨਹੀਂ ਕਰੀ? ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਸਿਸਟਮ ਚੱਲ ਰਿਹਾ।
ਨਹੀਂ
ਹਾਂਜੀ।
ਨਹੀਂ ਨਹੀਂ ਜੀ, ਬਾਕੀ ਸਾਨੂੰ ਫੇਕ ਪੇਜਾਂ ਵਾਲੇ ਮੈਸੇਜ ਕਰ ਕਰ ਇਹ ਵੀ ਕਹਿ ਰਹੇ ਸੀ ਵੀ ਸਾਡੇ ਨਾਲ ਕੰਟਰੋਵਰਸੀ ਕਰ ਲਓ, ਇਹ ਕਰ ਲਓ, ਉਹ ਕਰ ਲਓ, ਪਰ ਅਸੀਂ ਨੇ ਕਿਸੇ ਨਾਲ ਵੀ ਕੋਈ ਕੰਟਰੋਵਰਸੀ ਨਹੀਂ ਕਰੀ, ਕੁਛ ਵੀ ਨਹੀਂ ਕਰਿਆ।
ਕੀ ਕਿਹਾ ਉਹਨਾਂ ਨੇ ਤੁਹਾਨੂੰ, ਮਤਲਬ ਕਿ ਖੁੱਲ੍ਹ ਕੇ ਦੱਸੋਗੇ ਇਸ ਗੱਲ ਬਾਰੇ ਕਿ ਕਿਹੜੇ ਮੈਸੇਜ, ਕਿੱਦਾਂ ਦੇ ਮੈਸੇਜ ਆਉਂਦੇ ਸੀਗੇ?
ਪਹਿਲਾਂ ਤਾਂ ਉਹ ਮੈਸੇਜ ਕਰਦੇ ਸੀ ਵੀ ਤੁਸੀਂ ਕਿੱਥੋਂ ਬੋਲ ਰਹੇ ਹੋ, ਤੁਹਾਡਾ ਨੰਬਰ ਸੈਂਡ ਕਰ ਦਿਓ। ਅਸੀਂ ਨੇ ਪੁੱਛਿਆ ਵੀ ਹਾਂ ਜੀ, ਵੀ ਐਂ ਦੱਸ ਦਿਓ ਸਾਨੂੰ, ਕੰਮ ਦੱਸ ਦਿਓ ਕੀ ਆ ਕੰਮ ਤਾਂ।
ਵੀ ਕੰਮ ਦੱਸ ਦਿਓ ਕੀ ਕੰਮ ਆ।
ਫਿਰ ਉਹ ਧਮਕੀ ਵਾਂਗੂ ਲੱਗੇ ਕਰਨ, ਕੋਈ ਨਾ ਕੰਮ ਦਾ ਪਤਾ ਲੱਗ ਜੂ, ਤੁਹਾਡੀ ਛਿੱਤਰ ਪਰੇਡ ਕਰਾਈ, ਐਂ ਕਰਾਈ। ਬਸ ਫਿਰ ਅਸੀਂ ਮੈਸੇਜ ਨਹੀਂ ਦੇਖੇ। ਉਦੋਂ ਬਾਅਦ ਚ ਫੇਰ ਵਿੱਚ ਮੈਸੇਜ ਕਰੀਏ ਵੀ ਭਰਾ ਕੰਟਰੋਵਰਸੀ ਕਰਨੀ ਹੈ ਤੁਹਾਡੇ ਨਾਲ, ਕੰਟਰੋਵਰਸੀ ਕਰ ਲਓ।
ਹੁਣ ਉਹੀ ਦੋ ਗੱਲਾਂ ਕਹਿੰਦੇ ਸੀਗੇ ਜੀ ਉਹ, ਜਾਂ ਤਾਂ ਕਹਿੰਦੇ ਸਾਡੇ ਨਾਲ ਕੰਟਰੋਵਰਸੀ ਕਰ ਲਓ, ਨਹੀਂ ਕਹਿੰਦੇ ਤੁਹਾਨੂੰ ਅਸੀਂ ਉਹ ਕਟਵਾਵਾਂਗੇ।
ਅੱਛਾ, ਇਹ ਗੱਲ ਮਤਲਬ ਕਿ ਇਹ ਕਿਹਾ ਜਿਹਾ ਚੱਲ ਗਿਆ ਸਿਸਟਮ ਕਿ ਤੁਸੀਂ ਸਾਡੇ ਨਾਲ ਜਾਂ ਕੰਟਰੋਵਰਸੀ ਕਰ ਲਓ ਜਾਂ ਫਿਰ
ਇਹ ਇਹਦਾ ਸਾਨੂੰ ਵੀ ਨਹੀਂ ਪਤਾ ਲੱਗਾ ਜੀ ਵੀ ਕੀ ਚੱਕਰ ਸੀਗਾ ਜੀ ਇਹ।
ਸਾਡੇ ਨਾਲ ਤਾਂ ਪਹਿਲੀ ਵਾਰ ਬਣੀ ਸੀ, ਸਾਨੂੰ ਇਹ ਮੈਸੇਜ ਆਏ ਨੇ।
That means social media ਉੱਪਰ ਜਿਹੜੇ ਅੰਨ੍ਹੇਵਾਹ ਪੇਜ ਬਣੇ ਹੋਏ ਆ, ਇਹਨਾਂ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਹ ਲੋਕ ਜਿਹੜੇ ਕੰਟੈਂਟ ਕਿਸੇ ਦਾ ਵੀ ਚੱਕ ਚੱਕ ਕੇ ਪੋਸਟ ਕਰਦੇ ਆ ਤੇ ਫਿਰ ਉਹਨੂੰ ਮਤਲਬ ਕਿ ਤੋੜ ਮਰੋੜ ਕੇ ਪੇਸ਼ ਕਰਦੇ ਆ, ਕਾਰਵਾਈ ਤਾਂ ਫਿਰ ਉਹਨਾਂ ਦੇ ਉੱਤੇ ਵੀ ਬਣਦੀ ਹੈ
ਹਾਂਜੀ, ਹੋਣੀ ਚਾਹੀਦੀ ਜੀ,
ਹਾਂਜੀ
ਕਿ ਉਹ ਬੰਦੇ ਕਿਸੇ ਨੂੰ ਥ੍ਰੈਟ ਦੇਣ ਵਾਲੇ ਕੌਣ ਹੁੰਦੇ ਆ।
ਹੋਣੀ ਚਾਹੀਦੀ ਜੀ।
ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਪੇਜਾਂ ਵਾਲਿਆਂ ਨੇ ਡਾਇਰੈਕਟ ਕੰਟੈਕਟ ਕਰਿਆ, ਜਾਂ ਤਾਂ ਕੰਟਰੋਵਰਸੀ ਕਰੋ ਜਾਂ ਫਿਰ ਮਤਲਬ ਕਿ ਤੁਹਾਨੂੰ ਅਸੀਂ ਸੋਧਾ ਲਵਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਬਾਕੀ ਹੋਰ ਆਈ, ਜਦੋਂ ਕੋਈ ਸਟੋਰੀ ਨੂੰ ਆਪਾਂ ਤੋੜ ਮਰੋੜ ਕੇ ਉਹ ਕਰਾਂਗੇ ਜੀ, ਉਹਦੇ ਦੇਖਣ ਦਾ ਨਜ਼ਰੀਆ ਬਦਲ ਜੂਗਾ ਨਾ ਜੀ, ਜੇ ਉਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ।
ਉਹ ਤਾਂ ਹੈ ਹੀ ਹੈ ਨਾ।
ਹਾਂਜੀ
ਮੰਨਦੇ ਹੋ ਕਿ ਜਿਹੜੇ ਸ਼ਾਰਟਸ ਆ, ਰੀਲਸ ਦਾ ਸਿਸਟਮ ਚੱਲ ਗਿਆ, ਸ਼ਾਰਟਸ ਆ ਰੀਲਸ ਕਰਕੇ ਬਹੁਤ ਜ਼ਿਆਦਾ ਪਵਾੜੇ ਪੈਂਦੇ ਆ, ਕਿਉਂਕਿ ਜਿਹੜੀ ਪੂਰੀ ਵੀਡੀਓ ਹੁੰਦੀ ਹੈ, ਜਿਵੇਂ ਤੁਸੀਂ ਹੁਣ ਅੱਧੇ ਘੰਟੇ ਦੀ ਕੋਈ ਵੀਡੀਓ ਬਣਾ ਲਈ, ਸ਼ਾਰਟ ਮੂਵੀ ਬਣਾ ਲਈ, ਤੇ ਉਸ ਤੋਂ ਬਾਅਦ ਉਹਨੂੰ ਕੱਟ ਕੇ ਤੁਸੀਂ ਤਿੰਨ ਮਿੰਟ ਦੇ ਵਿੱਚ ਸ਼ਾਰਟਸ ਦੇ ਰੂਪ ਦੇ ਵਿੱਚ, ਤੇ ਜੇ ਆਪਾਂ ਰੀਲ ਦੀ ਗੱਲ ਕਰ ਲਈਏ ਡੇਢ ਮਿੰਟ ਦੇ ਵਿੱਚ ਪੂਰਾ ਕਰਨਾ, ਤਾਂ ਤੁਹਾਨੂੰ ਉਹ ਕੱਟ ਵੱਢ ਕਰਕੇ ਉਹਨੂੰ ਪੂਰਾ ਓਨਾ ਕੁ ਕਰਨਾ ਪੈਣਾ ਜਿਹਦੇ ਵਿੱਚ ਕਿ ਤੁਹਾਡੀ ਅੱਧੇ ਘੰਟੇ ਵਾਲੀ ਚੀਜ਼ ਉਹ ਡੇਢ ਮਿੰਟ 'ਚ ਪੂਰੀ ਨਹੀਂ ਹੋ ਸਕਦੀ, ਨਾ ਤਿੰਨ ਮਿੰਟ 'ਚ ਪੂਰੀ ਹੋ ਸਕਦੀ ਹੈ।
ਹਾਂਜੀ ਹਾਂਜੀ।
ਹਾਂਜੀ।
ਤਾਂ ਉਹਦੇ ਨਾਲ ਬਹੁਤ ਪੰਗੇ ਪੈਂਦੇ ਆ।
ਉਹ 'ਚ ਦੇਖੋ ਜੀ, ਜਿਵੇਂ ਹੁਣ ਅਸੀਂ ਪਾਉਂਦੇ ਸੀ, ਪਾਉਂਦੇ ਤਾਂ ਅਸੀਂ ਵੀ ਸੀ ਉਹਦੇ ਵਿੱਚੋਂ ਮੇਨ ਮੇਨ ਸੀਨ ਚੱਕ ਕੇ, ਅਸੀਂ ਤਾਂ ਉਹਦੇ ਵਿੱਚ ਨਾਲ ਆਪਦੇ YouTube ਦਾ ਲਿੰਕ ਮੈਂਸ਼ਨ ਕਰਦੇ ਸੀ ਵੀ ਪੂਰੀ ਵੀਡੀਓ ਤੇ ਜਾ ਕੇ ਦੇਖੋ। ਉਹ ਕੋ ਹਾਂਜੀ, ਉਹ ਕੁਛ ਕਾਇਮ ਕਰਦੇ ਸੀਗੇ ਵੀ ਕਿਉਂਕਿ ਆਡੀਅੰਸ ਜੋੜੇ ਖਿੱਚ ਕੇ ਉਧਰ ਵੀਡੀਓ ਵਾਲੇ ਪਾਸੇ ਜਾਣੇ।
ਪੂਰੀ ਵੀਡੀਓ ਕਿਸੇ ਨੇ ਕਿਸੇ ਨੇ ਵੀ ਨਹੀਂ ਦੇਖੀ ਸਾਡੀ।
ਗੱਗੀ ਵੀਰ, ਜਿਹੜੀ ਤੁਹਾਡੀ ਵੀਡੀਓ ਹੈਗੀ ਆ, ਮੋਸਟ ਵਿਊਡ ਵੀਡੀਓ ਕਿਹੜੀ ਹੈਗੀ ਆ ਮੰਨਦੇ ਹੋ ਕਿ ਜਿਹੜੀ ਸਭ ਤੋਂ ਵੱਧ ਦੇਖੀ ਗਈ YouTube ਦੇ ਉੱਤੇ, ਜਿਸ ਤੋਂ ਤੁਹਾਡੇ ਨਾਲ ਲੋਕ ਵੀ ਜ਼ਿਆਦਾ ਜੁੜੇ, ਸਬਸਕ੍ਰਾਈਬਰ ਵੀ ਜ਼ਿਆਦਾ ਜੁੜੇ?
ਉਹ ਮੈਨੂੰ ਲੱਗਦਾ ਛੇ ਲੱਖ ਰੁਪਏ ਗਈ ਹੋਈ ਹੈ ਵੀਡੀਓ ਜੀ ਇੱਕ।
ਇੱਕ ਮੈਂ ਦੇਖੀ ਕਿ ਤੁਹਾਡੀ ਹਵਸ ਦੇ ਪੁਜਾਰੀ ਕੁਛ ਐਦਾਂ ਦੀ ਵੀਡੀਓ ਬਣਾਈ ਹੋਈ ਹੈ ਜਿਹੜੀ ਉਹ
ਹਾਂਜੀ ਹਾਂ, ਹਾਂਜੀ ਹਾਂ, ਉਹੀ ਛੇ
ਉਹੀ ਹੈ।
ਛੇ ਲੱਖ ਬਾਹਠ ਹਜ਼ਾਰ ਦੇ ਆਸ-ਪਾਸ।
ਲੱਖ ਤੋਂ ਪਲੱਸ ਗਈ ਹੈ। ਹਾਂਜੀ ਹਾਂ।
ਹਾਂਜੀ,
ਤੁਸੀਂ ਬਾਕੀ ਸਾਰੀਆਂ ਵੀਡੀਓਜ਼ ਉਡਾਤੀਆਂ, ਫਿਰ ਉਹ ਕਾਹਤੇ ਨਹੀਂ ਉਡਾਈ?
ਉਹਦੇ ਵਿੱਚ ਕੁਛ ਐਵੇਂ ਗਲਤ ਹੈ ਹੀ ਨਹੀਂ, ਉਹਦੇ ਵਿੱਚ ਸਿਰਫ ਇਹ ਦਿਖਾਇਆ ਹੋਇਆ ਵੀ ਦੋ ਲੁਟੇਰੇ ਹੁੰਦੇ ਨੇ ਕੁੜੀਆਂ, ਵੀ ਉਹ ਬੰਦੇ ਨੂੰ ਲੁੱਟਦੀਆਂ ਕਿਵੇਂ ਨੇ, ਝਾਂਸੇ 'ਚ ਵੀ ਆਪਦੇ ਸੱਟ ਵੱਜੀ, ਉਹ ਦਿਖਾ ਕੇ ਉਹਦੇ ਵਿੱਚ ਗਲਤ ਤਾਂ ਕੋਈ।
ਅੱਛਾ,
ਕੁਛ ਗਲਤ ਨਹੀਂ ਹੈਗਾ ਜੀ, ਕੋਈ ਸਟੋਰੀ ਲਾਈਨ ਨਹੀਂ ਗਲਤ ਉਹਦੀ, ਕੋਈ ਸੀਨ ਨਹੀਂ ਗਲਤ। ਉਹ ਤਾਂ ਇੱਕ ਜਿਹੜਾ ਆਪਣਾ ਆਮ ਦੁਨੀਆ ਦੇ ਵਿੱਚ ਚੱਲ ਰਿਹਾ ਹੈਗਾ।
ਟਾਈਟਲ।
ਟਾਈਟਲ ਵੀ ਟਾਈਟਲ ਵੀ ਹਾਂਜੀ ਐਂ ਰੱਖਿਆ, ਜਿਵੇਂ ਹੁਣ ਮੀਨਸ ਆਪਾਂ ਦੇਖਦੇ ਹਾਂ ਆਮ ਹੀ ਹਾਦਸੇ ਹੁੰਦੇ ਨੇਗੇ, ਕਈ ਵਾਰ ਕੋਈ ਇਕੱਲਾ ਰਸਤੇ 'ਤੇ ਆ ਰਿਹਾ, ਕਿਸੇ ਲੇਡੀਜ਼ ਨੇ ਹੱਥ ਦੇਤਾ, ਉਹਨੇ ਤਾਂ ਹੈਲਪ ਤੌਰ ਤੇ ਰੋਕ ਕੇ ਉਹ ਕਰ ਲਿਆ, ਉਹਨੂੰ ਬਲੈਕਮੇਲ ਕਰਨਾ ਹੀ, ਉਹ ਤੋਂ ਬਾਅਦ 'ਚ ਉਹ ਚੀਜ਼ ਦਿਖਾਈ ਹੋਈ ਉਹਦੇ ਵਿੱਚ ਤਾਂ ਕੁਛ ਵੀ ਗਲਤ ਨਹੀਂ ਹੈਗਾ ਜੀ।
ਤੁਹਾਨੂੰ ਲੱਗਦਾ ਕਿ ਜਿਹੜੇ ਟਾਈਟਲ ਹੈਗੇ ਇਹ ਵੀ ਪੰਗੇ ਪਵਾ ਦਿੰਦੇ ਆ? ਜਿਵੇਂ ਹੁਣ ਤੁਸੀਂ ਹਵਸ ਤੇ ਪੁਜਾਰੀ ਲਿਖਿਆ ਹੋਇਆ, ਮੈਂ ਹੋਰ ਬਹੁਤ ਸਾਰੇ ਦੇਖੇ, ਕੁਛ ਕੁਛ ਟਾਈਟਲ ਤੁਹਾਡੇ ਬਹੁਤ ਅੱਛੇ ਵੀ ਹੈਗੇ ਆ ਤੇ ਕੁਛ ਟਾਈਟਲ ਜਿਹੜੇ ਹੈਗੇ ਆ ਉਹ ਕਾਫੀ ਜ਼ਿਆਦਾ ਮਤਲਬ ਕਿ ਪੋਕ ਜਿਹਾ ਕਰਦੇ ਆ ਲੋਕਾਂ ਨੂੰ, ਸੋ ਇੱਦਾਂ ਦੇ ਵੀ ਹੈਗੇ ਆ।
ਹਾਂਜੀ।